ਕੇਂਦਰੀ ਜੇਲ੍ਹ ਗੋਇੰਦਵਾਲ ਸਾਹਿਬ ਤੋਂ ਆਈ ਵੱਡੀ ਖਬਰ ਸਾਹਮਣੇ। ਜੇਲ੍ਹ ਪੁਲਿਸ ਦੇ ਮੁਲਾਜ਼ਮ ਕੋਲੋਂ ਚੈਕਿੰਗ ਦੌਰਾਨ 250 ਗ੍ਰਾਮ ਅਫੀਮ ਹੋਈ ਬਰਾਮਦ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਸ਼੍ਰੀ ਗੋਇੰਦਵਾਲ ਸਾਹਿਬ ਵਿਖੇ ਬਣੀ ਕੇਂਦਰੀ ਜੇਲ੍ਹ ਤੋਂ ਵੱਡੀ ਖਬਰ ਸਾਹਮਣੇ ਆਈ ਹੈ। ਜੇਲ੍ਹ ਪੁਲਿਸ ਦੇ ਇੱਕ ਮੁਲਾਜ਼ਮ ਕੋਲੋਂ ਚੈਕਿੰਗ ਦੌਰਾਨ 250 ਗ੍ਰਾਮ ਅਫੀਮ ਬਰਾਮਦ ਹੋਈ ਹੈ। ਸਬੰਧਿਤ ਅਧਿਕਾਰੀਆਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਗੁਰਜੀਤ ਸਿੰਘ ਪੁੱਤਰ ਸ਼ਿੰਗਾਰਾ ਸਿੰਘ, ਜੋ ਕਿ ਇੱਥੇ ਜੇਲ੍ਹ ਪੁਲਿਸ ਦਾ ਮੁਲਾਜ਼ਮ ਸੀ, ਸਵੇਰੇ 8 ਵਜੇ ਜਦੋਂ ਜੇਲ੍ਹ ਅੰਦਰ ਆਪਣੀ ਡਿਊਟੀ ਲਈ ਜਾ ਰਿਹਾ ਸੀ ਤਾਂ ਚੈਕਿੰਗ ਦੌਰਾਨ ਉਸ ਪਾਸੋਂ 250 ਗ੍ਰਾਮ ਅਫੀਮ ਬਰਾਮਦ ਹੋਈ ਹੈ। ਇਸ ਸੰਬੰਧੀ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ। ਸੋਨੂੰ ਫਤਿਹਾਬਾਦ ਦੀ ਵਿਸ਼ੇਸ਼ ਰਿਪੋਰਟ।
ਸਰ, ਇੱਕ ਮੁਲਾਜ਼ਮ ਫੜਿਆ ਸਰ, ਉਹਦੇ ਕੋਲ 250 ਗ੍ਰਾਮ ਅਫੀਮ ਫੜੀ ਗਈ ਸਰ, ਕੀ ਮਾਮਲਾ ਹੈ ਸਾਰਾ ਜੀ?
ਇਹ ਮਾਮਲਾ ਇਹ ਹੈ ਕਿ ਕੱਲ ਸਵੇਰੇ ਇੱਕ ਮੁੰਡਾ ਹੈ ਰਣਜੀਤ ਸਿੰਘ son of Shingara Singh, ਇਹ ਸ਼ਾਹਕੋਟ ਜਲੰਧਰ ਦਾ ਰਹਿਣ ਵਾਲਾ ਹੈ ਤੇ ਇੱਥੇ ਜੌਬ ਕਰਦਾ ਹੈ।
ਕਿੱਥੇ ਜੀ?
ਜੇਲ੍ਹ ਪੁਲਿਸ ਦੇ ਵਿੱਚ ਅੰਦਰ ਵਾਰਡਨ। ਤੇ ਇਹ ਕੱਲ ਸਵੇਰੇ 8 ਵਜੇ ਅੰਦਰ ਜਾ ਰਿਹਾ ਸੀ ਜੇਲ੍ਹ ਦੇ, ਤੇ ਜਦੋਂ ਸਰਚ ਕੀਤੀ ਤੇ ਇਹਦੀ ਇਹ ਕੋਲੋਂ ਜਿਹੜੀ ਹੈ 250 ਗ੍ਰਾਮ ਜਿਹੜੀ ਅਫੀਮ ਆ, ਉਹ ਬਰਾਮਦ ਹੋਈ ਹੈ।
ਅੱਗੇ ਵੀ ਸਰ ਕੋਈ ਮਾਮਲਾ ਦਰਜ ਇੱਥੇ?
ਨਹੀਂ, ਇਸ ਤੋਂ ਪਹਿਲਾਂ ਅਜੇ ਤੱਕ ਤਾਂ ਨਹੀਂ ਕੋਈ ਮਾਮਲਾ ਦਰਜ ਆਇਆ, ਸਾਡੇ ਨੋਟਿਸ ਵਿੱਚ ਆਇਆ, ਪਰ ਫਿਰ ਵੀ ਇਹਦੀ ਤਹਿਕੀਕਾਤ ਕਰਾਂਗੇ।
ਕੀ ਕਾਰਵਾਈ ਕੀਤੀ ਜਾ ਰਹੀ
ਕੁਝ ਹੋਏਗਾ ਤੇ ਫਿਰ ਉਹ ਬਾਅਦ ਵਿੱਚ ਇਨਵੈਸਟੀਗੇਸ਼ਨ।
ਕੀ ਕਾਰਵਾਈ ਕੀਤੀ ਜਾ ਰਹੀ ਗਾ?
ਇਹਦੇ ਉੱਤੇ NDPS act ਦਾ ਮੁਕੱਦਮਾ ਜਿਹੜਾ ਦਰਜ ਕੀਤਾ।